ਅਸੀਂ ਦੋ ਜਾਨਾਂ ਨਾਲ ਹੀ ਸਾਡੇ ਦੋ ਸਾਰੇ ਜਾਵਾਂਗੇ ਸਾਰੇ ਜਾਵਾਂਗੇ ਸਾਰੇ ਜਾਵਾਂਗੇ 10 ਮੀਟਰ ਰੱਖਦੇ ਹਾਂਜੀ 9 ਮੀਟਰ ਰੱਖੀਏ ਸਾਡੇ ਮਜ਼ਦੂਰ ਜੱਥੇ ਬੰਦ ਗਏ ਹਾਂਜੀ ਹਾਂਜੀ 9 ਮੀਟਰ 9 ਮੀਟਰ ਸਾਨੂੰ ਲਿਖਤੀ ਦਿੱਤੀਆਂ ਪਰ ਇੱਕ ਵੀ ਮੀਟਿੰਗ ਦੇ ਵਿੱਚ ਸਾਡੇ ਮਜ਼ਦੂਰ ਆਗੂਆਂ ਦੇ ਨਾਲ ਗੱਲ ਨਹੀਂ ਅੱਛਾ ਸਾਡੇ ਮਸਲੇ ਗੱਲ ਤੋਂ ਦੂਰ ਦੀ ਗੱਲ ਆ ਮਸਲੇ ਹੱਲ ਤੱਕ ਹੀ ਕਹਿੰਦੇ ਸਾਡੇ ਮਜ਼ਦੂਰ ਜੱਥੇਬੰਦਾਂ ਦੀ ਆਗੂਆਂ ਦੇ ਨਾਲ ਆ ਗੱਲਬਾਤ ਹੀ ਕੀਤੀ ਮੀਟਿੰਗ ਹੀ ਨਹੀਂ ਕੀਤੀ ਠੀਕ ਆ ਇਸ ਕਰਕੇ ਅਸੀਂ ਕਹਿ ਰਹੇ ਆ ਕਿ ਕਿਉਂ ਨਹੀਂ ਹੋ ਕੀਤੀ ਮੀਟਿੰਗ ਅਸੀਂ ਉਹਨੂੰ ਤਸਵਾਲ ਪੁੱਛ ਤੇ ਮੈਂ ਮੈਂ ਤੁਹਾਨੂੰ ਵਿਸ਼ਵਾਸ ਦਵਾਣਾ ਮੈਂ ਮੀਟਿੰਗ ਕਰਾਉਂਗਾ ਮੈਂ ਮੀਟਿੰਗ ਕਦਮ ਇਹ ਇੱਧਰ ਪਹਿਲਾਂ ਹੋਣੀ ਆ ਹਾਂ ਹੋਣੀ ਆ ਤੇ ਹਲੇ ਵੋਟਾਂ ਤੋਂ ਪਹਿਲਾਂ ਪਹਿਲਾਂ ਜੇ ਹੋ ਸਕਦਾ ਉਦੋਂ ਪਹਿਲਾਂ ਕਰਾਂਗੇ ਕਿਹਦੇ ਦੇਣਾ ਇਸ ਗੱਲ ਦਾ ਵੀ ਲੈਕਸੀ ਦੇਣਾ ਵੀ ਅਸੀਂ ਮੀਟਿੰਗ ਕਰਾਉਂਗਾ ਮੈਂ ਮੈਂ ਲੈ ਲਵਾਂਗਾ ਮੈਂ ਮੈਂ ਕਰਾ ਦੇਣਾ ਪਰ ਅਜੇ ਮੈਂ ਅਜੇ ਬਿਜ਼ੀ ਨਹੀਂ ਹੋ ਥੋੜਾ ਜਾਂ ਪਰ ਮੈਂ ਮੀਟਿੰਗ ਥੋੜੀ ਜਰੂਰ ਕਰਾਂਗਾ ਸਦਾ ਜੀ ਬਿਜ਼ੀ ਰਹਿੰਦੇ ਆ ਨਾ ਰੌਲਾ ਮੈਂ ਮੀਟਿੰਗ ਕਰਾ ਦੂੰਗਾ ਥੋ ਕਪਟਨ ਨਾਲ ਗੱਲ ਹੁੰਦੀ ਰਹੀਆਂ ਤੇ ਚੰਨੀ ਨਾਲ ਵੀ ਹੁੰਦੀ ਰਹੀਆਂ ਇਹਨੇ ਇਹਨੇ ਇੱਕ ਵੀ ਮੀਟਿੰਗ ਨਹੀਂ ਕੀਤੀ ਕੋਈ ਮੈਂ ਤੁਹਾਡੀ ਮੀਟਿੰਗ ਕਰਾ ਦੂੰਗਾ ਠੀਕ ਹੈ ਨਾ ਅੱਜ ਤੁਸੀਂ ਆ ਗਏ ਅੱਛਾ ਦੂਜੀ ਗੱਲ ਵੀ ਸਾਡੇ ਮਜ਼ਦੂਰਾਂ ਨੂੰ ਦੱਸਿਆ ਨਹੀਂ ਕੋਈ ਇੱਕ ਵੀ ਜਦੋਂ ਨਾਲ ਕੋਈ ਮਜ਼ਦੂਰਾਂ ਦਾ ਪਛੜਾ ਹਲ ਕੀਤਾ ਉਹ ਦੱਸਣ ਗਿਆ ਮਜ਼ਦੂਰਾਂ ਨੂੰ ਮੈਂ ਤੁਹਾਡੇ ਸਾਰੀਆਂ ਜਿਹੜੀਆਂ ਮੰਗਾਂ ਨੇ ਤੁਸੀਂ ਇੱਕ ਮੰਗ ਪੱਤਰ ਬਣਾ ਦੋ ਜੋ ਵੀ ਹੈ ਉਹ ਮੈਂ ਤੁਹਾਡੇ ਸਾਰੀਆਂ ਉਹਨਾਂ ਕੋਲ ਤੁਹਾਡੀ ਮੀਟਿੰਗ ਵੀ ਕਰਾ ਦਵਾਂ ਪੰਜ ਸਾਲਾਂ ਦੀ ਸਰਕਾਰ ਨੇ ਮਸਲੇ ਹੱਲ ਕਰਨੇ ਤੁਸੀਂ ਕਹਿੰਦੇ ਛੋਟੀਆਂ ਬੈਟ ਹੋ ਗਈਆਂ ਵੀ ਪੰਜ ਸਾਲ ਹੁੰਦੇ ਜੀ ਤੇ ਇਸ ਤੋਂ ਪਹਿਲਾਂ ਦੋ ਸਾਲਾਂ ਤੋਂ ਪਰਫ ਹੋ ਗਿਆ ਮੇਰੀ ਕੰਮ ਨਹੀਂ ਦੂਰਾ ਸੀ ਅਸੀਂ ਹੁਣ ਪਹਿਲਾਂ ਕੋਈ ਨਹੀਂ ਮੈਂ ਤੁਹਾਡੇ ਨਾਲ ਖੜਾ ਨਾ ਮੈਂ ਜੇ ਮੈਂ ਨਾ ਕਰੀ ਤੁਸੀਂ ਮੈਨੂੰ ਫੜ ਲਓ ਜਾ ਕੇ ਮੈਂ ਕਰਾਉ ਉਹ ਤਾਂ ਠੀਕ ਹੈ ਜੀ ਜਦੋਂ ਤੁਸੀਂ ਤੁਸੀਂ ਜਦੋਂ ਕਾਨੂੰਨ ਦੇ ਵਿੱਚ ਤੁਸੀਂ ਤਾਂ ਹੁਣ ਇਲੈਕਸ਼ਨ ਦੇ ਵਿੱਚ ਦੁਬਾਰਾ ਫਿਰਦੇ ਆ ਪਰ ਸਾਡੀ ਤਾਂ ਅੱਜ ਲੋਕ ਕੋਈ ਨਹੀਂ ਤੁਸੀਂ ਤੁਸੀਂ ਤਾਂ ਤੁਸੀਂ ਤਾਂ ਕਰ ਸਕਦੇ ਹੋ ਨਾ ਮੈਂ ਕਿਸੇ ਦਿਨ ਮੈਨੂੰ ਅੱਜ ਗੱਲ ਕਰ ਦੂਜੀ ਗੱਲ ਔਰਤਾਂ ਦੇ ਉਹਨਾਂ ਨੇ ਕਈ ਲੱਖ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਪਾਵਾ ਹਾਂਜੀ ਹਾਂਜੀ ਠੀਕ ਆ ਉਹ ਦਸ ਪਾਇਆ ਕਿੰਨੇ ਹਜ਼ਾਰ ਦੇਖੋ ਜੀ ਉਹ ਵੀ ਹੋ ਜੂਗਾ ਉਹ ਤਾਂ ਹਜ਼ਾਰ ਹੋ ਜੂਗਾ ਹਜੇ ਤੇ ਦੋ ਸਾਲ ਹੋਏ ਨਾ ਪੰਜ ਸਾਲਾਂ ਦੇ ਵਿੱਚ ਬਿਜਲੀ ਮੌਤ ਕਰੇ ਪਸਲੇ ਸਾਲ ਤੋਂ ਫਾਟਾ ਫਾਟਾ ਨਾ ਆਦਾ ਤੁਸੀਂ ਵੀ ਛੋਟੇ ਕਿਸਾਨਾਂ ਨੂੰ ਮਿਲਦੂ ਲੱਗ ਇੱਕ ਮਿੰਟ ਕੋਈ ਆਪਾਂ ਕਰਾਵਾਂਗੇ ਕੋਈ ਮੀਟਿੰਗ ਕਰਾਵਾਂਗੇ ਸਾਡੇ ਕਿਸਾਨ ਛੱੜ ਕੇ ਦੇਖ ਲੋ ਕੀ ਹਾਲ ਹੈ ਉਹ ਦੇਖ ਲੋ ਆਵਾਂਗੇ ਛੋਟੇ ਪੰਜ ਸਾਲਾਂ ਦਾ ਸਾਰਾ ਕੰਮ ਕਰਾਂਗੇ ਸਰਕਾਰ ਦੇ ਪੱਖ ਦੀ ਲਿਤੀ ਬਣਾਵਾਂਗੇ ਤੇ ਲਿਤੀ ਕੋਈ ਮੀਟਿੰਗ ਕਰਾ ਲਓ ਤੁਸੀਂ ਆਪ ਦਾ ਨਾ ਦੇਖੋ ਵੀ ਤੁਸੀਂ ਅਸੀਂ ਪਾਰ ਦਾ ਜਿਹੜਾ ਸਟੇਟ ਦਾ ਪ੍ਰਧਾਨਾ ਸਾਲ ला